ਲਗਭਗ 20 ਸਾਲ ਪਹਿਲਾਂ ਪਾਤੜਾਂ ਰੋਡ ਸਮਾਣਾ ਵਿਖੇ 19.30 ਏਕੜ ਜ਼ਮੀਨ ਕੱਟੀ ਗਈ ਸੀ ਅਤੇ ਰਿਹਾਇਸ਼ੀ ਕਲੋਨੀ ਸ਼ਕਤੀ ਵਾਟਿਕਾ ਨੂੰ ਪ੍ਰਮੋਟਰਾਂ ਦੇ ਵੱਲੋਂ ਸਮੇਂ ਸਿਰ ਵਿਕਸਿਤ ਨਾ ਕਰਨ ਅਤੇ ਪ੍ਰਮੋਟਰ ਕੰਪਨੀ ਦੇ ਵੱਲੋਂ ਇਸ ਦੀ ਮਿਆਦ ਪੂਰੀ ਹੋਣ ਦੇ ਬਾਵਜੂਦ ਵੀ ਲਾਇਸੈਂਸ ਨਾ ਨਵਿਆਉਣ ਦੇ ਸਮੇਤ ਪੂਡਾ ਐਕਟ 1995 ਸੈਕਸ਼ਨ 36 ਦੇ ਤਹਿਤ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ਾਂ ਦੇ ਤਹਿਤ ਏਡੀਸੀ ਪਟਿਆਲਾ ਦੇ ਵੱਲੋਂ ਕੰਪਨੀ ਦੇ ਖਿਲਾਫ ਸਿਟੀ ਪੁਲਿਸ ਦੇ ਕੋਲ ਕੇਸ ਦਰਜ ਕਰਵਾਇਆ ਗਿਆ। ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਪਟਿਆਲਾ ਨੇ ਸੂਬੇ ਦੇ ਸਾਰੇ ਜ਼ਿਲ੍ਹਿਆਂ ਦੀਆਂ ਕਲੋਨੀਆਂ ਨੂੰ ਵਿਕਸਿਤ ਕਰਨ ਵਾਲੀਆਂ ਅਥਾਰਟੀਆਂ ਨੂੰ ਇਸ ਕੰਪਨੀ ਦਾ ਲਾਇਸੈਂਸ ਰੱਦ ਕਰਨ ਅਤੇ ਨਵਾਂ ਲਾਇਸੈਂਸ ਜਾਰੀ ਨਾ ਕਰਨ ਦਾ ਹੁਕਮ ਦਿੰਦਿਆਂ ਹੋਇਆਂ ਦੱਸਿਆ ਕਿ ਕਲੋਨੀ ਵਾਸੀਆਂ ਦੇ ਵੱਲੋਂ ਮਾਣਯੋਗ ਅਦਾਲਤ ਦੇ ਵਿੱਚ ਦਰਜ ਕਰਵਾਈ ਗਈ ਪਟੀਸ਼ਨ ਦੇ ਅਨੁਸਾਰ ਪ੍ਰਮੋਟਰਾਂ ਦੇ ਵੱਲੋਂ ਕਲੋਨੀ ਦੇ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਨਹੀਂ ਕਰਵਾਈਆਂ ਗਈਆਂ, ਜਿਸ ਤੇ ਕਿ ਮਾਣਯੋਗ ਅਦਾਲਤ ਨੇ ਨਿਸ਼ਚਿਤ ਸਮੇਂ ਦੀ ਪਾਬੰਦੀ ਦੇ ਤਹਿਤ ਕਲੋਨੀ ਦੇ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਦਾ ਹੁਕਮ ਦਿੱਤਾ ਸੀ ਅਤੇ ਪ੍ਰਮੋਟਰਾਂ ਨੇ ਹੁਕਮਾਂ ਦੇ ਅਨੁਸਾਰ ਕੰਮ ਕਰਨ ਦੀ ਬਜਾਏ ਕਲੋਨੀ ਦੇ ਪਾਰਕ, ਡਿਸਪੈਂਸਰੀ ਅਤੇ ਕਮਿਊਨਿਟੀ ਹਾਲ ਦੀ ਜ਼ਮੀਨ ਵੇਚ ਦਿੱਤੀ ਅਤੇ ਬਿਜਲੀ ਕੁਨੈਕਸ਼ਨ ਕਰਵਾਉਣ ਦੀ ਕੋਈ ਸਰਕਾਰੀ ਫੀਸ ਨਹੀਂ ਭਰੀ, ਜਿਸ ਕਾਰਨ ਕਿ ਬਿਜਲੀ ਵਿਭਾਗ ਅਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੱਲੋਂ ਵੀ ਕਲੋਨੀ ਦੇ ਪ੍ਰਮੋਟਰਾਂ ਦਾ ਲਾਇਸੈਂਸ ਰੱਦ ਕਰਨ ਦੀ ਸਿਫਾਰਿਸ਼ ਕੀਤੀ ਗਈ। ਏਡੀਸੀ ਵਿਕਾਸ ਨਵਰੀਤ ਕੌਰ ਦੇ ਵੱਲੋਂ ਮਾਣਯੋਗ ਅਦਾਲਤ ਤੋਂ ਮਿਲੇ ਹੁਕਮਾਂ ਤੇ ਮਿਲੀਆਂ ਸ਼ਿਕਾਇਤਾਂ ਦੀ ਜਾਂਚ ਪੜਤਾਲ ਤੋਂ ਬਾਅਦ ਸਿਟੀ ਪੁਲਿਸ ਸਮਾਣਾ ਨੂੰ ਪ੍ਰਮੋਟਰ ਕੰਪਨੀ ਦੇ ਖਿਲਾਫ ਕੇਸ ਦਰਜ ਕਰਨ ਦੇ ਹੁਕਮ ਦਿੱਤੇ ਗਏ। ਇਸ ਤੋਂ ਇਲਾਵਾ ਤਹਿਸੀਲਦਾਰ ਨੂੰ ਜਮ੍ਹਾਂਬੰਦੀ ਤੇ ਨੋਟ ਦਰਜ ਕਰਕੇ ਇਸ ਰਕਬੇ ਦੀ ਰਜਿਸਟਰੀ ਰੋਕਣ ਅਤੇ ਚਾਰਟਰਡ ਅਕਾਊਂਟੈਂਟ ਨੂੰ ਇਸ ਫਰਮ ਦੇ ਖਾਤਿਆਂ ਦੀ ਜਾਂਚ ਕਰਨ ਦਾ ਹੁਕਮ ਦਿੱਤਾ ਗਿਆ।
ਸਾਡੇ ਕੋਲ ਇੱਕ ਹੁਕਮ ਵੱਲੋਂ ਏਡੀਸੀ ਸਾਹਿਬ ਦਾ ਮੌਸੂਲ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਮੋਤੀਆ ਬਿਲਡਰਸ ਦੇ ਬਰਖਲਾਫ ਪਾਪਰਾ ਐਕਟ ਦੇ ਅਧੀਨ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਸੀ, ਜਿਸ ਦੇ ਜੋ ਮੌਸੂਲ ਹੋਣ ਉਪਰੰਤ, ਉਹਨੂੰ ਵਾਚਣ ਉਪਰੰਤ ਉਸ ਦੇ ਵਿੱਚ ਅਸੀਂ ਮੁਕੱਦਮਾ ਨੰਬਰ 147 ਅਧੀਨ ਧਾਰਾ 36 ਪਾਪਰਾ Act, Punjab Apartment and Property Regulation Act 1995 ਦੇ ਅਧੀਨ ਮਿਤੀ 10/9/2025 ਨੂੰ ਅਸੀਂ ਸਿਟੀ ਸਮਾਣਾ ਪੁਲਿਸ ਨੇ ਦਰਜ ਕਰ ਲਿਆ ਤੇ ਉਸ ਦੀ ਹਜੇ ਤਫਤੀਸ਼ ਜਾਰੀ ਹੈ।
ਤੇ ਸਰ, ਜਿਹੜਾ ਇਹ ਪਰਚਾ ਦਿੱਤਾ, ਕਿਸੇ ਦੀ ਦਰਖਾਸਤ ਸੀਗੀ, ਕੋਈ ਕੰਪਲੇਂਟ?
ਨਹੀਂ, ਨਹੀਂ, ਸਾਡੇ ਕੋਲ ਕੋਈ ਦਰਖਾਸਤ ਨਹੀਂ, ਸਾਡੇ ਕੋਲ ਏਡੀਸੀ ਸਾਹਿਬ ਦੇ ਹੁਕਮ ਮੌਸੂਲ ਹੋਏ ਸੀ।
ਵੀ ਗਲਤ ਕੰਮ ਕਰਿਆ ਸੀ?
ਹਾਂ, ਉਹ ਹਜੇ ਤਫਤੀਸ਼ ਦਾ ਵਿਸ਼ਾ ਚੱਲ ਰਿਹਾ, ਜੋ ਉਹਦੇ ਵਿੱਚ ਕੀ ਚੀਜ਼ ਸਾਹਮਣੇ ਆਉਂਦੀ ਹੈ, ਉਹ ਅੱਗੇ ਤੁਹਾਨੂੰ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।